ਸਤਿ ਸ਼੍ਰੀ ਅਕਾਲ ਜੀ, ਮੈਂ ਮਨਜਿੰਦਰ ਸਿੰਘ ਢੇਸੀ, ਪ੍ਰਧਾਨ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ। ਅਸੀਂ ਪਿਛਲੇ ਲਗਭਗ ਕਾਫੀ ਲੰਬੇ ਸਮੇਂ ਤੋਂ ਜਿਹੜੀਆਂ ਨੌਜਵਾਨਾਂ ਦੀਆਂ ਆ ਮੁੱਖ ਮੰਗਾਂ ਆ, ਜਿਨ੍ਹਾਂ ਦੇ ਵਿੱਚ ਬੇਰੁਜ਼ਗਾਰੀ ਆ, ਬੇਰੁਜ਼ਗਾਰੀ ਭੱਤਾ ਆ, ਰੁਜ਼ਗਾਰ ਆ ਤੇ ਅੱਜ ਦੀ ਜਿਹੜੀ ਸਭ ਤੋਂ ਵੱਡੀ ਜਵਾਨੀ ਉੱਤੇ ਮਾਰ ਆ, ਉਹ ਨਸ਼ੇ ਦੀ ਆ। ਇਹ ਜਿਹੜੇ ਬੜੇ ਗੰਭੀਰ ਸੰਕਟ ਜਿਹੜੇ ਆ, ਇਹ ਸਾਡੇ ਉੱਤੇ ਆਏ ਆ। ਅਸੀਂ ਇਹਨਾਂ ਮੁੱਦਿਆਂ ਨੂੰ ਲੈ ਕੇ ਪਿਛਲੇ ਇੱਕ ਮਹੀਨੇ ਤੋਂ ਲਗਾਤਾਰ ਜਿਹੜੀ ਆ ਪਿੰਡਾਂ ਦੇ ਅੰਦਰ ਤਿਆਰੀ ਕਰ ਰਹੇ ਹਾਂ ਤੇ ਹੋਕਾ ਦੇ ਰਹੇ ਹਾਂ ਕਿ ਅਠਾਈ ਸਤੰਬਰ ਦਾ ਦਿਨ, ਜਿਸ ਦਿਨ ਸ਼ਹੀਦ ਭਗਤ ਸਿੰਘ ਦਾ ਜਨਮ ਦਿਨ ਆ, ਉਹਨਾਂ ਦੇ ਜਨਮ ਦਿਨ ਨੂੰ ਸਮਰਪਿਤ ਜਿਹੜਾ ਆ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਅਸੀਂ ਖਟਕੜ ਕਲਾਂ ਜਿਹੜਾ ਆ ਸਕੂਟਰ ਮੋਟਰਸਾਈਕਲ ਮਾਰਚ ਕਰਨ ਦਾ ਪ੍ਰੋਗਰਾਮ ਜਿਹੜਾ ਤੈਅ ਕੀਤਾ ਹੋਇਆ ਹੈ। ਤੇ ਉਹਦੇ ਨਿਸ਼ਾਨੇ ਵਜੋਂ ਹੀ ਜਿਹੜਾ ਆ ਅਸੀਂ ਇਹਨਾਂ ਜਿਹੜੀਆਂ ਮੁੱਖ ਦੋ ਮੰਗਾਂ ਆ, ਇੱਕ ਰੁਜ਼ਗਾਰ ਦੀ ਤੇ ਦੂਸਰੀ ਨਸ਼ੇ ਦੀ, ਇਹਨਾਂ ਦੋ ਮੁੱਖ ਮੰਗਾਂ ਦੇ ਆਧਾਰ ਦੇ ਉੱਤੇ ਜਿਹੜਾ ਅਸੀਂ ਖਟਕੜ ਕਲਾਂ ਮੋਰਚਾ ਲਗਾਉਣ ਦੀ ਜਿਹੜੀ ਆ ਉਹ ਬਿਲਕੁਲ ਤਿਆਰੀ ਜਿਹੜੀ ਆ ਪੂਰੇ ਪੰਜਾਬ ਪੱਧਰ ਤੇ ਕੀਤੀ ਹੋਈ ਆ। ਪਰ ਸਿਆਣੇ ਸੱਚ ਕਹਿੰਦੇ ਆ, ਅੱਤ ਤੇ ਅੰਤ ਦਾ ਜਦੋਂ ਬਾਹਲਾ ਫਰਕ ਨਹੀਂ ਹੁੰਦਾ। ਤੇ ਅੱਜ ਜਿਹੜੀ ਸਾਡੀ ਪੰਜਾਬ ਦੀ ਭਗਵੰਤ ਮਾਨ ਸਰਕਾਰ ਆ, ਜਿਹਨੇ ਪਿਛਲੇ ਸਮੇਂ ਦੇ ਵਿੱਚ ਜਦੋਂ ਸਰਕਾਰ ਬਣਾਈ ਅੱਜ ਤੋਂ ਸਾਢੇ ਤਿੰਨ ਸਾਲ ਪਹਿਲਾਂ, ਤਾਂ ਹਰਾ ਪੈਨ ਦੀ ਗੱਲ ਜਿਹੜੀ ਕੀਤੀ ਆ ਭਗਵੰਤ ਮਾਨ ਸਾਹਿਬ ਨੇ, ਉਸ ਮਹਾਨ ਕ੍ਰਾਂਤੀਕਾਰੀ ਸ਼ਹੀਦ ਭਗਤ ਸਿੰਘ ਦੇ ਜੱਦੀ ਪਿੰਡ ਖਟਕੜ ਕਲਾਂ ਭਗਤ ਸਿੰਘ ਦੇ ਵੱਲ ਜਿਹੜਾ ਮੂੰਹ ਕਰਕੇ ਵੀ ਆਓ ਨੌਜਵਾਨੋ, ਤੁਸੀਂ ਮੈਨੂੰ ਹਰੇ ਪੈਨ ਵਾਲਾ ਕਰ ਦਿਓ ਤੇ ਮੈਂ ਨੌਜਵਾਨਾਂ ਦੇ ਰੁਜ਼ਗਾਰ ਦਾ ਜਿਹੜਾ ਸਭ ਤੋਂ ਪਹਿਲਾ ਕੰਮ ਕਰੂੰਗਾ। ਤੇ ਸਰਕਾਰੀ ਰੈਲੀਆਂ ਤੇ ਮੁਜ਼ਾਹਰਿਆਂ ਦੇ ਵਿੱਚ ਜਿੱਥੇ ਨੌਜਵਾਨਾਂ ਨੂੰ ਵਰਤਿਆ ਜਾਂਦਾ ਆ, ਉਹਨਾਂ ਦੇ ਹੱਥੋਂ ਡੰਡੇ ਛੰਡਿਆਂ ਨੂੰ ਛੁਡਾ ਕੇ ਉਹਨਾਂ ਦੀ ਥਾਂ ਤੇ ਮੈਂ ਉਹਨਾਂ ਦੇ ਹੱਥ ਵਿੱਚ ਕੰਮ ਵਾਸਤੇ ਰੋਟੀ ਦੇ ਡੱਬੇ ਫੜਾ ਕੇ ਉਹਨਾਂ ਨੂੰ ਰੁਜ਼ਗਾਰ ਵਾਲੇ ਕਰ ਦੇਣਾ। ਤੇ ਦੂਸਰੇ ਪਾਸੇ ਜਿਹੜਾ ਆ ਆਮ ਆਦਮੀ ਪਾਰਟੀ ਦੇ ਸੁਪਰੀਮੋ ਕੇਜਰੀਵਾਲ ਸਾਹਿਬ ਨੇ ਵੀ ਬੜਾ ਦੱਬ ਕੇ ਪੰਜਾਬੀਆਂ ਦੇ ਨਾਲ ਵਾਅਦਾ ਕੀਤਾ ਸੀ ਵੀ ਚਾਰ ਹਫ਼ਤਿਆਂ ਵਿੱਚ ਮੈਂ ਨਸ਼ਾ ਖਤਮ ਕਰ ਦੇਣਾ ਜੇ ਪੰਜਾਬੀਆਂ ਨੇ ਆਪ ਦੀ ਸਰਕਾਰ ਬਣਾ ਦਿੱਤੀ। ਪਰ ਬੜੇ ਦੁੱਖ ਦੀ ਗੱਲ ਹੈ, ਸਾਢੇ ਤਿੰਨ ਸਾਲ ਬੀਤ ਜਾਣ ਤੋਂ ਬਾਅਦ ਵੀ ਜਿਹੜੀ ਪੰਜਾਬ ਦੀ ਸਰਕਾਰ ਆ ਉਹਨੇ ਅੱਜ ਉਹਦਾ ਅੰਤ ਹੋ ਚੁੱਕਾ ਆ, ਕਿਉਂਕਿ ਉਹ ਅੱਤ ਤੇ ਉਤਰ ਆਈ ਆ। ਅਸੀਂ ਅਠਾਈ ਸਤੰਬਰ ਨੂੰ ਭਗਤ ਸਿੰਘ ਦੇ ਘਰ ਨੂੰ ਜਾਣਾ ਸੀ ਤੇ ਅੱਜ ਬੜੀ ਮਾੜੀ ਘਟਨਾ ਆ ਕਿ ਅੱਜ ਭਗਤ ਸਿੰਘ ਦੇ ਪਿਆਰਿਆਂ ਨੂੰ ਉੱਥੇ ਤੱਕ ਨਾ ਪਹੁੰਚਣ ਲਈ ਇਸ ਮੋਰਚੇ ਨੂੰ ਫੇਲ ਕਰਨ ਵਾਸਤੇ ਅੱਜ ਮੇਰੇ ਪਿੰਡ ਜਿਹੜਾ ਆ ਉਹ ਲਗਾਤਾਰ ਪੁਲਿਸ ਜਿਹੜੀ ਆ ਉਹ ਆਪਣੀ ਕਦਮ ਦਰ ਕਦਮ ਜਿਹੜੀ ਆ ਉਹ ਕਦੇ ਕਿਤੇ ਪੁੱਛ ਪੜਤਾਲ ਕਰਦੀ ਹੈ ਮੇਰੇ ਬਾਰੇ। ਪਰ ਅਸੀਂ ਪੰਜਾਬ ਦੇ ਨੌਜਵਾਨਾਂ ਦੀ ਜਿਹੜੀ ਆਵਾਜ਼ ਬਣ ਕੇ ਅਸੀਂ ਉੱਠੇ ਆ, ਅਸੀਂ ਇਹਨੂੰ ਕੋਸ਼ਿਸ਼ ਨੂੰ ਜਾਰੀ ਰੱਖਾਂਗੇ, ਕਿਉਂਕਿ ਭਗਤ ਸਿੰਘ ਦਾ ਨਾਅਰਾ ਆ ਕਿ ਜਦੋਂ ਤੱਕ ਮਨੁੱਖ ਹੱਥੋਂ ਮਨੁੱਖ ਦੀ ਲੁੱਟ ਜਾਰੀ ਰਹੇਗੀ, ਇਹ ਜਿਹੜਾ ਆ ਇਹ ਸੰਘਰਸ਼ ਲਗਾਤਾਰ ਜਾਰੀ ਰਹਿਣਗੇ। ਸੋ ਇਸ ਕਰਕੇ ਅਸੀਂ ਭਗਤ ਸਿੰਘ ਦੇ ਵਿਚਾਰਾਂ ਨੂੰ ਲੈ ਕੇ ਤੁਰੇ ਹੋਏ ਆ ਨੌਜਵਾਨ ਆ, ਤੇ ਭਗਤ ਸਿੰਘ ਦੀ ਆਜ਼ਾਦੀ ਵਾਲੀ ਜਿਹੜੀ ਗੱਲ ਆ, ਜਿਹੜੀ ਭਗਤ ਸਿੰਘ ਨੇ ਕਿਹਾ ਸੀ ਵੀ ਅੰਗਰੇਜ਼ਾਂ ਦੇ ਜਾਣ ਤੋਂ ਬਾਅਦ ਕਾਲਿਆਂ ਦੇ ਹੱਥੋਂ ਜਿਹੜਾ ਆ ਦੇਸ਼ ਦੇ ਲੋਕਾਂ ਦੇ ਨਾਲ ਜਿਹੜਾ ਨਾ ਬਰਾਬਰੀ ਦਾ ਸਮਾਜ ਜਿਹੜਾ ਆ ਉਹ ਨਾ ਬਣੇ, ਉਹਦੇ ਖਿਲਾਫ ਜਿਹੜੀ ਲੜਾਈ ਜਿਹੜੀ ਮੁਹਿੰਮ ਉਹਨਾਂ ਨੇ ਸ਼ੁਰੂ ਕੀਤੀ ਸੀ, ਅੱਜ ਅਸੀਂ ਉਹਦਾ ਹਿੱਸਾ ਬਣਨ ਦੇ ਰੂਪ ਦੇ ਵਿੱਚ ਅਸੀਂ ਤਹੱਈਆ ਕੀਤਾ ਵੀ ਅਸੀਂ ਭਗਤ ਸਿੰਘ ਦੇ ਪਿੰਡ ਜਾਵਾਂਗੇ ਅਸੀਂ ਉਹਨੂੰ ਜਿੱਥੇ ਸ਼ਰਧਾ ਦੇ ਫੁੱਲ ਭੇਟ ਕਰਾਂਗੇ, ਉਸ ਤੋਂ ਬਾਅਦ ਜਿਹੜਾ ਅਸੀਂ ਖਟਕੜ ਕਲਾਂ ਮੋਰਚੇ ਦਾ ਆਰੰਭ ਕਰਨਾ ਆ ਰੁਜ਼ਗਾਰ ਤੇ ਤੇ ਨਸ਼ੇ ਦੇ ਮੁੱਦੇ ਨੂੰ ਲੈ ਕੇ। ਉਹ ਸਾਡਾ ਨਿਰੰਤਰ ਪ੍ਰੋਗਰਾਮ ਜਿਹੜਾ ਪਹਿਲਾਂ ਬਣਿਆ ਹੋਇਆ, ਸਾਡੇ ਜ਼ਿਲ੍ਹਿਆਂ 'ਚ ਪੂਰੀ ਜਿਹੜੀ ਆ ਸਾਰੇ ਜ਼ਿਲ੍ਹਿਆਂ ਦੇ ਵਿੱਚ ਸਾਡੀ ਤਿਆਰੀ ਹੋ ਚੁੱਕੀ ਆ। ਸੋ ਸਾਰੀ ਨੌਜਵਾਨੀ ਨੂੰ ਅਸੀਂ ਅਪੀਲ ਕਰਦੇ ਆ ਕਿ ਨੌਜਵਾਨੋ ਆਓ ਹੰਬਲਾ ਮਾਰੀਏ ਇਸ ਭਗਵੰਤ ਮਾਨ ਸਰਕਾਰ ਦੇ ਕੋਲੋਂ। ਜਿਹੜਾ ਸਾਨੂੰ ਇਹਨਾਂ ਨੇ ਹਰੇ ਪੈਨ ਦੀ ਗੱਲ ਕੀਤੀ ਸੀ ਵੀ ਨੌਜਵਾਨਾਂ ਨੂੰ ਹਰਾ ਪੈਨ ਛੱਡ, ਜਿਹੜਾ ਹਰਾ ਪੈਨ ਜਦੋਂ ਮੇਰੇ ਹੱਥ ਆ ਗਿਆ ਤਾਂ ਨੌਜਵਾਨਾਂ ਨੂੰ ਰੁਜ਼ਗਾਰ ਦੇ ਦੇਣਾ ਹੈ ਤੇ ਚੌਂ ਹਫ਼ਤਿਆਂ ਵਿੱਚ ਨਸ਼ਾ ਖਤਮ ਕਰ ਦੇਣਾ ਹੈ। ਸੋ ਇਹਨਾਂ ਮੁੱਦਿਆਂ ਦੇ ਉੱਤੇ ਜਿਹੜਾ ਸਾਡਾ ਕੱਲ੍ਹ ਦਾ ਪ੍ਰੋਗਰਾਮ ਹੈ ਉਹ ਬਿਲਕੁਲ ਤੈਅ ਦਾ ਤੈਅ ਹੈ। ਤੇ ਰਹੀ ਗੱਲ ਜਿਹੜੀ ਆ ਅੱਜ ਭਗਵੰਤ ਮਾਨ ਸਰਕਾਰ ਦੀ ਜਿਹੜੀ ਬਦ ਕਿਸਮਤੀ ਦੇ ਨਾਲ, ਜਿਹੜੀ ਬਦਨੀਅਤੀ ਦੇ ਨਾਲ ਜਿਹੜਾ ਆ ਅੱਜ ਉਹਨਾਂ ਨੇ ਸਾਡੇ ਘਰਾਂ ਤੱਕ, ਸਾਡੇ ਪਰਿਵਾਰਾਂ ਤੱਕ ਪਹੁੰਚ ਕੀਤੀ ਆ ਵੀ ਆਗੂਆਂ ਨੂੰ ਫੜਨ ਤੋਂ ਬਾਅਦ ਜਿਹੜਾ ਅਸੀਂ ਇਸ ਐਕਸ਼ਨ ਨੂੰ ਜਿਹੜਾ ਆ ਉਹ ਖਤਮ ਕਰ ਦੇਣਾ ਆ। ਪਰ ਅਸੀਂ ਨੌਜਵਾਨ ਇਸ ਗੱਲ ਦੇ ਪੂਰੇ ਹਾਮੀ ਆ ਵੀ ਅਸੀਂ ਭਗਤ ਸਿੰਘ ਨੂੰ ਜਿੱਥੇ ਸ਼ਰਧਾ ਦੇ ਫੁੱਲ ਭੇਟ ਕਰਨ ਅਸੀਂ ਲਗਾਤਾਰ ਪਿਛਲੇ ਸਮੇਂ ਤੋਂ ਜਾ ਰਹੇ ਹਾਂ, ਤਾਂ ਇਸ ਸਾਲ ਵੀ ਜਿਹੜਾ ਆ ਅਸੀਂ ਉਹ ਜ਼ਰੂਰ ਜਿਹੜਾ ਭਗਤ ਸਿੰਘ ਨੂੰ ਸ਼ਰਧਾ ਦੇ ਫੁੱਲ ਭੇਟ ਕਰਾਂਗੇ। ਧੰਨਵਾਦ।